ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਕੁਝ ਅਲੱਗ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਕਲੈਕਸ਼ਨ ਇਹ ਆਈ ਆ, ਦੋ ਸੂਟ ਬਾਟਮ ਵਰਕ ਦੇ ਉੱਪਰ Ready ਹੋ ਕੇ ਆਏ ਆ। ਸੂਟ ਆਪਣੇ ਕੋਲੋਂ ਹੀ ਲਏ ਹੋਏ ਨੇ, ਆਪਾਂ ਇਹਦੀ ਪਹਿਲਾਂ ਵੀਡੀਓ ਪਾਈ ਵੀ ਸੀਗੀ। ਜਿਹੜੇ ਸੂਟ ਮੈਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਉਂਗੀ, ਇਹ ਉਹਨਾਂ ਨੇ ਭੈਣ ਨੇ ਯਾਨੀ ਕਿ ਕਸਟਮਾਈਜ਼ ਕਰਵਾਏ ਨੇ। ਬਾਟਮ ਤੇ ਉਹਨਾਂ ਨੇ ਵਰਕ ਕਰਵਾਇਆ ਵਾ ਇਹਨਾਂ ਦੇ ਨਾਲ, ਪ੍ਰਿੰਟਡ ਇਹਨਾਂ ਨਾਲ ਸ਼ਰਟ ਸੀਗੀਆਂ। ਤੇ ਇਦਾਂ ਤੁਸੀਂ ਕੋਈ ਵੀ ਇਹਨਾਂ ਵਿੱਚ ਜਿਹੜੇ ਹੋਰ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਹੈਗੇ ਨੇ, ਉਹ ਵੀ ਮੈਂ ਨਾਲ ਤੁਹਾਨੂੰ ਸ਼ੋਅ ਕਰੂੰਗੀ, ਹਨਾ। ਤੇ ਤੁਹਾਨੂੰ ਜਿਹੜਾ ਵੀ ਸੂਟ ਇਹਨਾਂ 'ਚੋਂ ਪਸੰਦ ਹੋਇਆ, ਤੁਸੀਂ ਵੀ ਇਸੇ ਤਰ੍ਹਾਂ ਬਾਟਮ ਵਰਕ ਦਾ, ਕਿਉਂਕਿ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ। ਤੇ ਬਾਕੀ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਸਾਰਾ ਬ੍ਰਾਂਡ ਦਾ ਵਾ, ਮੋਸਟਲੀ ਸਾਰਾ ਰਾਮਟੈਕਸ ਬ੍ਰਾਂਡ ਦਾ ਵਾ ਜਿਹੜਾ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਤੇ ਸੈਕਿੰਡ ਵੀ ਦਿਖਾਉਂਗੀ। ਦੋਨੇ ਫੈਬਰਿਕ ਪੂਰੇ ਸੁਪਰ ਹਿੱਟ ਨੇ। ਇਹਨਾਂ 'ਚੋਂ ਜਿਹੜਾ ਮਰਜ਼ੀ ਸੂਟ ਤੁਸੀਂ ਲੈ ਲਿਓ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਓ। ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੇ ਸੂਟ ਜਿਹੜੇ ਇਹ Ready ਹੋ ਕੇ ਆਏ ਨੇ। ਜਿਵੇਂ ਆਹ ਵਾਲੀ ਸ਼ਰਟ ਸੀਗੀ, ਜਿਹੜੀਆਂ ਭੈਣਾਂ ਰੈਗੂਲਰ ਮੇਰੀ ਵੀਡੀਓ ਨੂੰ ਦੇਖਦੀਆਂ ਨੇ, ਉਹਨਾਂ ਨੂੰ ਤਾਂ ਖੁੱਲ੍ਹਣ ਸਾਰ ਪਤਾ ਲੱਗ ਜਾਣਾ ਕਿ ਇਹ ਆਪਾਂ ਵੀਡੀਓ 'ਚ ਪਾਏ ਹੋਏ ਨੇ ਸੂਟ। ਤਾਂ ਉਹਨਾਂ 'ਚੋਂ ਉਹਨਾਂ ਨੇ ਇਹ ਵਾਲਾ ਸੂਟ ਸਿਲੈਕਟ ਕੀਤਾ ਸੀ ਤੇ ਨਾਲ ਉਹਨਾਂ ਨੇ ਫਿਰ ਬਾਟਮ ਦੇ ਉੱਪਰ ਵਰਕ ਕਰਵਾਇਆ ਸੀ। ਡਿਜ਼ਾਈਨ ਉਹਨਾਂ ਨੇ ਸੈਂਡ ਕਰਤੇ ਸੀ, ਮਤਲਬ ਕਿ ਵੀ ਇਦਾਂ ਜਿਹੇ ਦੇ ਹੋਣ, ਤਾਂ ਉਸ ਹਿਸਾਬ ਦੇ ਨਾਲ ਅਸੀਂ ਆਪਣੇ ਤੌਰ ਤੇ ਇਹ ਡਿਜ਼ਾਈਨ ਬਣਾਤੇ ਸੀਗੇ। ਆਹ ਲਓ ਜੀ, ਇਸ ਤਰ੍ਹਾਂ ਇਹ ਵਰਕ ਹੋਇਆ ਸੂਟ ਦੇ ਉੱਪਰ, ਬਾਟਮ ਦਾ ਵਰਕ, ਯਾਨੀ ਕਿ ਪੂਰਾ ਹੈਵੀ ਵਰਕ ਆ ਬਾਟਮ ਦੇ ਉੱਪਰ। ਨਾਲ ਸੇਮ ਮੈਚਿੰਗ ਕਰਤੀ ਇਹਦੇ ਵਰਕ ਦੀ। ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ ਜਿਹੜਾ ਆਪਣੇ ਕੋਲ ਅਵੇਲੇਬਲ ਹੈਗਾ ਵਾ। ਇਹਦੇ ਵਿੱਚ ਆਪਣੇ ਕੋਲ ਸੈਕੰਡ ਕਲਰ ਮਜ਼ੈਂਟਾ ਸ਼ੇਡ ਅਵੇਲੇਬਲ ਆ। ਜਿਵੇਂ ਇਹਦੇ ਨਾਲ ਇਹਦਾ ਕੰਟਰਾਸਟ ਆ, ਹੁਣ ਇਹਦੇ ਨਾਲ ਇਹਦਾ ਕੰਟਰਾਸਟ ਹੋ ਜਾਊਗਾ। ਜਿਹੜੀ ਵੀ ਭੈਣ ਨੇ ਜੇ Ready ਕਰਵਾਉਣਾ ਹੋਇਆ, ਇਦਾਂ ਲੈਣਾ, ਇਦਾਂ ਵੀ ਲੈ ਸਕਦੇ ਹੋ, ਤੁਸੀਂ ਖੁਦ ਵੀ ਵਰਕ ਕਰਵਾ ਸਕਦੇ ਹੋ। ਵਰਕ ਨਹੀਂ ਕਰਵਾਉਣਾ, ਪਲੇਨ ਬਾਟਮਸ ਨੇ, ਜਿਵੇਂ ਕਿ ਲੈਸਿਸ ਵਗੈਰਾ ਦਾ ਤੁਸੀਂ ਆਹ ਦੇਖਦੇ ਹੋ, ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੁੰਦੀ ਆ, ਹਨਾ। ਡਿਜ਼ਾਈਨਿੰਗ ਹੋ ਕੇ ਬਹੁਤ ਸੋਹਣੇ ਸੂਟ ਇਹ Ready ਹੋ ਜਾਂਦੇ ਨੇ। ਤਾਂ ਤੁਸੀਂ ਇਦਾਂ ਕਰਵਾਉਣਾ ਚਾਹੁੰਦੇ ਹੋ, ਇਦਾਂ ਕਰਵਾ ਸਕਦੇ ਹੋ। ਦੋਨੇ ਹੀ ਪੈਟਰਨ ਵਧੀਆ, ਚਾਹੇ ਤੁਸੀਂ ਲੈਸਿਸ ਨਾਲ ਡਿਜ਼ਾਈਨ ਕਰਾ ਲਓ। ਇੱਕ ਪੀਸ ਯਾਨੀ ਕਿ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗਾ, ਜਿਹੜੀ ਵੀ ਭੈਣ ਨੇ ਲੈਣਾ ਹੋਇਆ ਲੈ ਸਕਦੇ ਹੋ ਤੇ ਸੇਮ ਯਾਨੀ ਕਿ ਹੋ ਜਾਊਗਾ। ਤੇ ਸੈਕਿੰਡ ਆਪਸ਼ਨ ਸੇਮ ਫੈਬਰਿਕ ਦੇ ਵਿੱਚ ਹੈਗੀ। ਇੰਨਾ ਜ਼ਿਆਦਾ ਮਲਾਈ ਮੱਖਣ ਵਰਗਾ ਫੈਬਰਿਕ ਆ, ਬਹੁਤ ਜ਼ਿਆਦਾ ਸੌਫਟ ਆ। ਆਹ ਦੇਖੋ, ਆਹ ਵਾਲਾ ਇਹ ਲਾਈਟ ਜਿਹਾ ਕਲਰ ਆ, ਪਿੰਕ, ਲਾਈਟ ਪਿੰਕ ਜਿਹਾ ਸ਼ੇਡ ਆ। ਇਹਦੇ ਨਾਲ ਸੇਮ ਪਲੇਨ ਬਾਟਮ ਆ। ਲਓ ਜੀ, ਇਹਦੇ ਉੱਪਰ ਵੀ ਸੇਮ ਲਾਈਟ ਜੇ ਆਹੀ ਵਾਲੇ ਕਲਰ ਜਿਹੜੇ ਇਹਦੀ ਪ੍ਰਿੰਟਿੰਗ ਦੇ ਵਿੱਚ ਆ ਰਹੇ ਆ, ਮਿੱਠੇ ਪਿਆਰੇ ਜਿਹੇ ਰੰਗ ਬਾਟਮ ਦੇ ਉੱਪਰ ਪੈ ਜਾਣਗੇ। ਜੇ ਨਹੀਂ ਕਰਵਾਉਣਾ ਤਾਂ ਲੈਸਿਸ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਹੋ ਕੇ Ready ਹੋ ਜਾਊਗਾ ਸੂਟ। ਤੇ ਇਹ ਦੋ ਪੀਸ ਤਾਂ ਆਪਣੇ ਕੋਲ ਇਹਦੇ ਵਿੱਚ ਅਵੇਲੇਬਲ ਨੇ। ਸੈਕਿੰਡ ਸੂਟ ਜਿਹੜਾ Ready ਹੋਇਆ ਵਾ ਬਾਟਮ ਵਰਕ ਵਾਲਾ, ਉਹ ਹੋਇਆ ਵਾ ਰਾਮਟੈਕਸ ਬ੍ਰਾਂਡ ਦਾ। ਆ ਹੈਗੀ ਇਹਦੀ ਸ਼ਰਟ, ਰਾਮਟੈਕਸ ਬ੍ਰਾਂਡ ਦਾ ਇਹ suit. Price without work, without dupatta ਇਹਨਾਂ ਦਾ ਸੀਗਾ 1050 ਜੀ। 1050 ਇਹਨਾਂ ਦਾ ਪ੍ਰਾਈਸ ਆ, ਕਿਉਂਕਿ ਕਈ ਭੈਣਾਂ ਨੇ ਇਹਨਾਂ ਦੀ ਪੁੱਛਣਾ ਵੀ ਪ੍ਰਾਈਸ ਕੀ ਆ ਸੂਟਾਂ ਦਾ। ਜਿਹੜੀਆਂ ਨਵੀਆਂ ਦੇਖ ਰਹੀਆਂ, ਜਿਹੜੀਆਂ ਨੇ ਪਹਿਲਾਂ ਦੇਖੇ ਹੋਏ ਉਹਨਾਂ ਨੂੰ ਪਤਾ ਵਾ ਇਹ ਵਾਲੇ ਸੂਟਾਂ ਦਾ। ਆਹ ਦੇਖੋ, ਇਸ ਤਰ੍ਹਾਂ ਇਹਦੇ ਨਾਲ ਇਹਦਾ ਕੰਬੀਨੇਸ਼ਨ ਕਰਤਾ। ਇਹਦੇ ਵਾਲੇ ਕਲਰ ਜਿਹੜੇ ਲਾਈਟ ਜਿਹਾ, ਜਿਵੇਂ ਇਹਦੇ ਵਿੱਚ ਥੋੜਾ ਜਿਹਾ ਲਵੈਂਡਰ ਸ਼ੇਡ ਸੀਗਾ ਉਹ ਵਾਲਾ, ਥੋੜਾ ਜਿਹਾ ਗ੍ਰੀਨੀ ਜਿਹਾ ਸੀ ਉਹ ਵਾਲਾ, ਐ ਚੱਕ ਕੇ ਵਿੱਚ ਡਿਜ਼ਾਈਨ ਦੇ ਪਾਤੇ ਤੇ ਇਸ ਤਰ੍ਹਾਂ ਬਾਟਮ ਦਾ ਡਿਜ਼ਾਈਨ ਇਹ ਵਾਲਾ Ready ਹੋ ਗਿਆ। ਦੋਨੇ ਡਿਜ਼ਾਈਨ ਬਹੁਤ ਸੋਹਣੇ ਆ, ਦੋਨੇ ਪੂਰੇ ਵਧੀਆ। ਇਹਦੇ ਵਿੱਚ ਜਿਹੜਾ ਹੁਣ ਕਲਰ ਮੇਰੇ ਕੋਲ ਅਵੇਲੇਬਲ ਹੈਗਾ, ਉਹ ਹੈਗਾ ਜੀ ਪਿੰਕ ਸ਼ੇਡ। ਆ ਲਓ, ਇਹ ਰਾਮਟੈਕਸ ਬ੍ਰਾਂਡ ਦੇ ਨੇ ਸਾਰੇ ਜਿਹੜੇ ਮੈਂ ਹੁਣ ਇਹਦੇ ਨਾਲ ਦਿਖਾ ਰਹੀ ਹਾਂ ਤੁਹਾਨੂੰ ਯੈਲੋ ਦੇ ਨਾਲ। ਇਹਦੇ ਵਿੱਚ ਹੋਰ ਪ੍ਰਿੰਟ ਦਿਖਾ ਦਿੰਨੀ ਆ। ਸੇਮ ਪ੍ਰਿੰਟ ਦੇ ਵਿੱਚ ਜਿਹੜਾ ਕਲਰ ਆ ਉਹ ਪਿੰਕ ਸ਼ੇਡ ਹੈਗਾ, ਲਾਈਟ ਜਿਹਾ ਪਿੰਕ, ਮਿੱਠਾ ਪਿਆਰਾ ਜਿਹਾ ਹੀ ਆ, ਜ਼ਿਆਦਾ ਡਾਰਕ ਵੀ ਨਹੀਂ, ਜ਼ਿਆਦਾ ਮੱਧਮ ਜਿਹਾ ਵੀ ਨਹੀਂ ਹੈਗਾ, ਸੋਹਣਾ ਵਾ ਇਹ ਵੀ ਪ੍ਰਿੰਟ। ਆ ਗ੍ਰੇ ਹੈਗਾ ਜੀ। ਇਹ ਸਾਰੇ ਰਾਮਟੈਕਸ ਬ੍ਰਾਂਡ ਦੇ ਸੂਟ ਨੇ, 1050 ਦੇ ਵਿੱਚ ਆਪਾਂ ਲਾਏ ਹੋਏ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ, ਯਾਨੀ ਕਿ ਕੋਈ ਐਕਸਟਰਾ ਇਹਦਾ ਕੋਰੀਅਰ ਚਾਰਜਸ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। 1050 ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਇਹ ਸਾਰੇ ਜਿੰਨੇ ਵੀ ਪ੍ਰਿੰਟਿੰਗ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਸਾਰੀ ਰਾਮਟੈਕਸ ਦੀ ਆ। ਆਹ ਵਾਲਾ ਡਿਜ਼ਾਈਨ ਬਹੁਤ ਚੱਲਿਆ ਸਾਡੇ ਕੋਲੇ। ਇਹਦੀ ਜੇ ਬਾਟਮ ਦੇ ਉੱਪਰ ਸੇਮ ਜਿਵੇਂ ਆਹ ਵਾਲਾ ਯੈਲੋ ਲੈਮਨ ਜਿਹਾ ਸ਼ੇਡ ਸੀਗਾ ਜਿਹਤੇ ਆਪਾਂ ਵਰਕ ਕਰਵਾਇਆ, ਸੇਮ ਵਰਕ ਹੀ ਇਹਦੇ ਉੱਤੇ ਹੋ ਸਕਦਾ, ਸੇਮ ਸ਼ੇਡ ਹੀ ਆ ਤੇ ਇਹ ਸਿੰਗਲ ਸੂਟ ਹੀ ਆ ਇਹ ਵਾਲਾ ਆਪਣੇ ਕੋਲੇ। ਜਿਵੇਂ ਆਪਾਂ ਨੀਚੇ ਉਹ ਫਰੋਜ਼ੀ ਜਿਹਾ ਦੇਖਿਆ, ਉਹਦੇ ਵਿੱਚ ਆ ਗ੍ਰੀਨੀ ਕਲਰ ਹੈਗਾ, ਦੇਖੋ ਗ੍ਰੀਨ ਕਲਰ, ਇਹਦੀ ਬਾਟਮ ਦੇ ਉੱਪਰ ਵੀ ਵਰਕ ਹੋ ਸਕਦਾ। ਪਲੇਨ ਬਾਟਮ ਆ, ਰਾਮਟੈਕਸ ਦਾ ਬੇਸ ਆ, ਜਿਹੜੀਆਂ ਭੈਣਾਂ ਰਾਮਟੈਕਸ ਨੂੰ ਹੀ ਲਾਈਕ ਕਰਦੀਆਂ ਨੇ। ਹਾਂ ਲਓ, ਇਹਦੇ ਨਾਲ ਪਲੇਨ ਹੀ ਬਾਟਮ ਆ। ਇਹਦੇ ਵਿੱਚ ਦੋ ਕਲਰ ਹੋਰ ਮਿਲ ਜਾਣਗੇ। ਇੱਕ ਦੇਖੋ ਆਹ ਵਾਲਾ ਕਲਰ ਆ, ਤੇ ਇੱਕ ਹੈਗਾ ਜੀ ਲਾਸਟ ਆਹ ਵਾਲਾ ਮਾਊਸ ਜਿਹਾ ਕਲਰ। ਇਹ ਸਿੰਗਲ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਪਏ ਨੇ। ਜਿਹੜੀਆਂ ਵੀ ਭੈਣਾਂ ਨੇ ਲੈਣੇ ਹੋਣ, ਰਾਮਟੈਕਸ ਬ੍ਰਾਂਡ ਦੇ ਨੇ, ਪਲੇਨ ਨਾਲ ਬਾਟਮ ਨੇ। ਬਾਟਮ ਤੇ ਚਾਹੇ ਲੈਸਿਸ ਦਾ ਡਿਜ਼ਾਈਨ ਕਰਾ ਲਓ। ਤੇ ਜਿਹੜੀਆਂ ਫੋਰਨ ਤੋਂ ਭੈਣਾਂ ਨੇ, ਉਹ ਤੁਸੀਂ Ready ਕਰਵਾਉਣਾ ਚਾਹੁੰਦੇ ਹੋ, ਵਿਦ ਦੁਪੱਟੇ ਲਵਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਅਸੀਂ ਪੂਰਾ Ready ਕਰਕੇ ਦਵਾਂਗੇ। ਤੁਸੀਂ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਸੀਗੀ ਮੇਰੀ ਅੱਜ ਛੋਟੀ ਜਿਹੀ ਵੀਡੀਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗਿਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਪੀਸ Ready ਹੋਏ ਕਿੱਦਾਂ ਦੇ ਲੱਗੇ। ਮਿਲਦੇ ਹਾਂ ਜੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ Ready ਕਰਵਾਉਣਾ, ਕੋਈ ਵੀ ਹੈਂਡ ਵਰਕ ਦੇ ਉੱਪਰ ਕਰਾਉਣਾ, ਥ੍ਰੈਡ ਵਰਕ ਦੇ ਉੱਪਰ ਕਰਵਾਉਣਾ, ਕੋਈ ਪੇਂਟ ਵਾਲਾ ਸੂਟ ਆ, ਜਿੱਦਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਸੈਂਡ ਕਰੋਗੇ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਉਣਾ, ਤੁਸੀਂ ਆਪਣਾ ਫੈਬਰਿਕ ਸਾਰਾ ਮੈਂਸ਼ਨ ਜ਼ਰੂਰ ਕਰ ਦਿਆ ਕਰੋ ਨਾਲ। ਕਈ ਭੈਣਾਂ ਪੁੱਛਦੀਆਂ ਨੇ, ਪ੍ਰਾਈਸ ਪੁੱਛਦੀਆਂ ਨੇ, ਬਟ ਪ੍ਰਾਈਸ ਅਸੀਂ ਤਾਂ ਹੀ ਦੱਸਾਂਗੇ ਜੇ ਤੁਸੀਂ ਸਾਨੂੰ ਫੈਬਰਿਕ, ਦੁਪੱਟਾ ਵਗੈਰਾ ਦੱਸੋਗੇ ਵੀ ਕਿੱਦਾਂ ਦਾ ਲਗਵਾਉਣਾ, ਕਿਹੜੇ ਫੈਬਰਿਕ ਦੇ ਉੱਤੇ Ready ਕਰਵਾਉਣਾ, ਗਰਮੀਆਂ ਦਾ ਫੈਬਰਿਕ ਚਾਹੀਦਾ ਜਾਂ ਤੁਹਾਨੂੰ ਸਿੰਥੈਟਿਕ ਬੇਸ ਕੁਛ ਚਾਹੀਦਾ ਵਾ, ਉੱਦਾਂ ਦਾ ਹੀ ਫਿਰ ਅਸੀਂ ਤੁਹਾਨੂੰ Ready ਕਰਕੇ ਦਵਾਂਗੇ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਲੈ ਕੇ ਆਉਂਦੇ ਹਾਂ ਜੀ ਹੋਰ ਨਿਊ ਨਿਊ ਕਲੈਕਸ਼ਨ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।